ਉਹਨਾਂ ਦਾ ਸਨਮਾਨ ਕਰ ਰਹੇ ਨੇ ਐਸਡੀਐਮ ਸਾਹਿਬ, ਉਹਨਾਂ ਦੀ team. Sir Palwinder Singh P C S, additional civil ਜੱਜ, ਸੀਨੀਅਰ ਡਿਵੀਜ਼ਨ ਅਜਨਾਲਾ, ਉਹਨਾਂ ਦਾ ਮਾਣ ਸਨਮਾਨ ਕਰ
ਸ਼ਹੀਦੀਆਂ ਪ੍ਰਾਪਤ ਕੀਤੀਆਂ।
ਉਹਨਾਂ ਦਾ ਸਨਮਾਨ ਕਰ ਰਹੇ ਨੇ ਐਸਡੀਐਮ ਅਜਨਾਲਾ, ਡੀਐਸਪੀ ਸਾਹਿਬ, ਸੀਰਦਾਸ ਸਾਹਿਬ। ਭੱਟੀ ਸਾਹਿਬ ਤੋਂ ਬਾਅਦ ਸਨਮਾਨ ਦੇਣਗੇ ਐਸਡੀਐਮ ਸਾਹਿਬ ਸਰਦਾਰ ਪੁਸ਼ਪਾਲ ਸਿੰਘ ਧਾਲੀਵਾਲ ਜੀ, ਡੀਐਸਪੀ ਸਾਹਿਬ ਤੇ ਹੋਰ ਅਫਸਰ ਸਾਹਿਬਾਨ।
ਸ਼੍ਰੀ ਗੁਰੂ ਕਲਗੀਧਰ ਸਕੂਲ ਜਸਰਾਉ ਨੇ ਵਿਦਿਆਰਥੀ ਧੰਨਵਾਦੀ ਹਾਂ ਪ੍ਰਿੰਸੀਪਲ ਸ਼੍ਰੀ ਗੁਰੂ ਕਲਗੀਧਰ ਸਕੂਲ ਅਤੇ ਸਮੁੱਚੇ ਸਟਾਫ ਦਾ ਜੀ। ਇਸ ਤੋਂ ਬਾਅਦ
Sir Palwinder Singh P C S, additional civil ਤਹਿਸੀਲਦਾਰ ਐਸਡੀਐਮ ਸਾਹਿਬ ਅਜਨਾਲਾ, ਡੀਐਸਪੀ ਸਾਹਿਬ ਸਾਡੇ ਪੁਸ਼ਪਾਲ ਸਿੰਘ ਧਾਲੀਵਾਲ ਜੀ।
ਹੈ ਤੇ ਆ ਮੇਰਾ ਘਰ ਹੈ, ਮੇਰਾ, ਬਾਊ ਜੀ ਤੇ ਡਾਕਟਰ ਦਾ ਘਰ, ਸਾਡੇ ਤਿੰਨਾਂ ਦਾ ਘਰ।
ਝੰਡੇ ਤਿਰੰਗਿਆ ਕਵਲਪ੍ਰੀਤ ਸਿੰਘ ਪੁੱਤਰ ਗੁਰਬਚਨ ਸਿੰਘ, ਪਿੰਡ ਕੋਟਲੀ ਕੋਟਪਟਾਣਾ। ਉਹਨਾਂ ਤੋਂ ਬਾਅਦ ਕਰਮ ਸਿੰਘ ਪੁੱਤਰ ਲਾਲ ਸਿੰਘ, ਪਿੰਡ ਨੰਗਲ ਵੰਨਿਆਂ ਵਾਲਾ। ਉਸ ਉਪਰੰਤ ਮਨਜੀਤ ਸਿੰਘ ਚੰਦ।
ਸਹੇਲੀਆਂ ਆਈਆਂ ਨੀ ਸਭ ਤੋਂ ਵੱਧ ਹੋ ਗਈਆਂ ਇਕੱਠੀਆਂ, ਸਭ ਤੋਂ ਵੱਧ ਹੋ ਗਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ।
ਅਗਵਾਈ ਦੇ ਵਿੱਚ ਸੁੰਦਰ ਪਰੇਡ ਦਾ ਮੁਜ਼ਾਹਰਾ ਕਰਦੇ ਹੋਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਮਿਆਰੀ ਦੇ ਵਿਦਿਆਰਥੀ ਗਗਨਪ੍ਰੀਤ ਮਸੀਹ ਦੀ ਅਗਵਾਈ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਬਹੁਤ ਵਧੀਆ ਕਰ ਰਹੀ ਆ। ਫੀਸ ਤੇ ਸਭ ਤੋਂ ਪਹਿਲਾਂ ਐਸਡੀਐਮ ਸਾਹਿਬ ਅਜਨਾਲਾ, ਉਹਨਾਂ ਨੂੰ ਸਾਰੇ ਸਨਮਾਨਿਤ ਕਰਨ ਜਾ ਰਹੇ ਆ। ਉਹਨਾਂ ਦਾ ਸਨਮਾਨ ਕਰ ਰਹੇ ਨੇ ਐਸਡੀਐਮ ਸਾਹਿਬ, ਉਹਨਾਂ ਦੀ ਟੀਮ ਉਹਨਾਂ ਦਾ ਸਨਮਾਨ ਕਰ ਰਹੇ ਨੇ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ, ਐਸਡੀਐਮ ਸਾਹਿਬ ਅਜਨਾਲਾ, ਡੀਐਸਪੀ ਸਾਹਿਬ ਸਾਡੇ ਖੁਸ਼ਪਾਲ ਸਿੰਘ ਧਾਲੀਵਾਲ ਜੀ।
Wait, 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 ਇੱਕ ਮਿੰਟ ਵੇਟ। ਹਾਂਜੀ ਹਾਂਜੀ ਸਰ।
ਐਸਡੀਐਮ ਸਾਹਿਬ ਸਨਮਾਨ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਤਿਰੰਗੇ ਝੰਡੇ ਨਾਲ।